ਲੋਕ ਹਿੱਤ, ਲੋਕਾਂ ਦੀ ਆਵਾਜ਼।
ਸਾਡੇ ਤਰਨਤਾਰਨ ਪੁਲਿਸ ਦੀ ਐਸਪੀਡੀ, ਡੀਐਸਪੀਡੀ, ਸੀਆਈਏ ਦੀ ਟੀਮ ਵੱਲੋਂ ਜਿਹੜੀ ਹੈਗੀ ਹੈ ਦੋ ਕੇਸਾਂ ਦੇ ਵਿੱਚ ਅੱਛੀ ਰਿਕਵਰੀ ਤੇ ਕਾਮਯਾਬੀ ਹਾਸਲ ਕੀਤੀ ਗਈ ਹੈ। ਸੋ ਪਹਿਲਾ ਜਿਹੜਾ ਕੇਸ ਹੈਗਾ, ਉਸ ਦੇ ਵਿੱਚ ਗੁਰਬੀਰ ਸਿੰਘ, ਜੋ ਖਾਲੜਾ ਥਾਣੇ ਦਾ ਰਹਿਣ ਵਾਲਾ ਹੈ, ਜੋ ਹੈਗਾ ਖਾਲੜਾ ਦਾ ਰਹਿਣ ਵਾਲਾ, ਲੇਕਿਨ ਫਿਲਹਾਲ ਅੰਮ੍ਰਿਤਸਰ ਦੇ ਵਿੱਚ ਰਹਿੰਦਾ, ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹ ਗੈਂਗਸਟਰ ਲਖਵੀਰ ਸਿੰਘ ਉਰਫ ਲੰਡਾ ਹਰੀਕੇ ਗਰੁੱਪ ਦਾ ਜਿਹੜਾ ਹੈਗਾ ਇੱਕ ਐਸੋਸੀਏਟ ਹੈਗਾ। ਸੋ ਇਹ ਇਹਨਾਂ ਦੇ ਕਹੇ ਤੇ ਜਿਹੜਾ ਹੈਗਾ ਵੱਖ-ਵੱਖ ਫਿਰੌਤੀਆਂ ਸੰਬੰਧੀ ਵਾਰਦਾਤ ਦੇ ਵਿੱਚ ਫਾਇਰਿੰਗ ਨੂੰ ਇਹਨੇ ਅੰਜਾਮ ਦਿੱਤਾ ਸੀਗਾ। ਇਹਦੀ ਗ੍ਰਿਫਤਾਰੀ ਨਾਲ ਤਿੰਨ ਮੁਕੱਦਮੇ ਵੀ ਟਰੇਸ ਕੀਤੇ ਗਏ, ਜਿਸ ਦੇ ਵਿੱਚ ਇਹਨੇ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਗੈਂਗਸਟਰਾਂ ਦੇ ਕਹੇ ਤੇ ਫਾਇਰਿੰਗ ਕੀਤੀ ਸੀਗੀ। ਇਹਦੇ ਕੋਲੋਂ ਇੱਕ ਗਲੌਕ ਪਿਸਟਲ ਵੀ ਬਰਾਮਦ ਕੀਤਾ ਗਿਆ। ਸੋ ਇਹਦੀ ਗ੍ਰਿਫਤਾਰੀ ਦੇ ਨਾਲ ਜਿਹੜੇ ਹੈਗੇ ਤਿੰਨ ਮੁਕੱਦਮੇ ਸਾਡੇ ਜਿਹੜੇ ਹੈਗੇ ਉਹ ਟਰੇਸ ਹੋ ਗਏ। ਇੱਕ ਮੁਕੱਦਮਾ ਨੰਬਰ 16 ਹੈਗਾ ਆਪਣੇ 2024 ਦਾ, ਚੋਹਲਾ ਸਾਹਿਬ ਦਾ, ਜਿਸ ਦੇ ਵਿੱਚ ਪਿੰਡ ਰੂੜੀਵਾਲਾ ਦੇ ਸਕੂਲ ਦੇ ਪਾਸ ਜਿਹੜੀ ਹੈ ਫਿਰੌਤੀ ਦੀ ਮੰਗ ਕਰਕੇ ਕਿਸੇ ਦੇ ਘਰੇ ਫਾਇਰਿੰਗ ਕੀਤੀ ਗਈ ਸੀ। ਇੱਕ ਮੁਕੱਦਮਾ ਨੰਬਰ 56 ਹੈਗਾ 3/5/24 ਦਾ, ਜਿਸ ਦੇ ਵਿੱਚ ਖਾਲੜੇ ਦੇ ਵਿੱਚ ਇੱਕ ਰਾਜੋਕੇ ਕਰਿਆਨਾ ਸਟੋਰ ਮਾਲਿਕ ਜਿਹੜਾ ਹੈਗਾ, ਉਹਦੇ ਪਾਸ ਫਿਰੌਤੀ ਦੀ ਮੰਗ ਕਰਕੇ ਫਾਇਰਿੰਗ ਕੀਤੀ ਗਈ ਸੀਗੀ। ਤੀਜਾ ਮੁਕੱਦਮਾ ਨੰਬਰ 3 ਹੈਗਾ 10/1/25 ਦਾ, ਇਹ ਹੈਗਾ ਆਪਣੇ ਖੇਮਕਰਨ ਦਾ, ਜਿਸ ਦੇ ਵਿੱਚ ਇੱਕ ਜੂਸ ਬਾਰ ਮਾਲਿਕ ਦੇ ਜਿਹੜੇ ਹੈਗੇ ਫਿਰੌਤੀ ਦੀ ਮੰਗ ਕਰਕੇ ਉਹਦੇ ਦੁਕਾਨ ਤੇ ਫਾਇਰਿੰਗ ਕੀਤੀ ਗਈ ਸੀ। ਸੋ ਇਹਦੀ ਗ੍ਰਿਫਤਾਰੀ ਨਾਲ ਇਹ ਜਿਹੜੇ ਤਿੰਨੇ ਮੁਕੱਦਮੇ ਫਾਇਰਿੰਗ ਦੇ ਜਿਹੜੇ ਕਿ ਅਨਡਿਟੈਕਟਡ ਚਲੇ ਆ ਰਹੇ ਸੀਗੇ, ਉਹ ਵੀ ਟਰੇਸ ਹੋ ਗਏ ਨੇ।
ਸਰ, ਕਾਲ ਸਿਨੇਰੀਓ ਬਾਹਰ ਦਾ ਹੀ, ਬਾਹਰੋਂ ਕਿਹੜਾ ਗੈਂਗਸਟਰ ਜਿਹੜਾ ਮੇਨ ਜਿਹੜਾ ਰਨ ਕਰ ਰਿਹਾ?
ਜੀ, ਇਹਦੇ ਵਿੱਚ ਜਿਹੜਾ ਲੰਡਾ ਹਰੀਕੇ ਗੈਂਗ ਹੈ, ਉਹਦਾ ਮੇਨ ਨਾਮ ਸਾਹਮਣੇ ਆਇਆ ਹੈ। ਸੋ ਬਾਕੀ ਇੱਕ ਇਸ ਦੇ ਵਿੱਚ ਬਾਕੀ ਜਿਹੜੇ ਉਹਦੇ ਐਸੋਸੀਏਟਸ ਹੈਗੇ ਲੰਡੇ ਦੇ ਗਾਂਹ, ਜਿਹੜੇ ਇਹਨੂੰ ਗਾਈਡ ਕਰਦੇ ਸੀਗੇ, ਉਹਨਾਂ ਦੀ ਵੀ ਅਸੀਂ ਪੁੱਛਗਿੱਛ ਦੇ ਵਿੱਚ ਇਹਦੀ ਦੇਖ ਰਹੇ ਹਾਂ ਕਿ ਕੌਣ ਕੌਣ ਇਹਨੂੰ ਗਾਈਡ ਕਰਦਾ ਸੀਗਾ। ਸੋ ਉਹਦੀ ਜਾਣਕਾਰੀ ਜਿਹੜੀ ਹੈਗੀ, ਵੈਪਨ ਕਿੱਥੋਂ ਲੈ ਕੇ ਆਏ ਔਰ ਹੋਰ ਕਿੰਨੇ ਵੈਪਨ ਇਹਦੇ ਕੋਲ ਹੈਗੇ, ਇਹਦੀ ਮੋਬਾਈਲ ਦੀ ਫੋਰੈਂਸਿਕ ਜਾਂਚ ਤੋਂ ਬਾਕੀ ਦੀ ਪੁੱਛਗਿੱਛ ਤੋਂ ਕਲੀਅਰ ਕਰ ਰਹੇ ਹਾਂ। ਸੋ ਅੱਗੇ ਜਿਹੜੀ ਹੈਗੀ ਇੰਟਰੋਗੇਸ਼ਨ ਤੋਂ ਬਾਅਦ ਦੱਸੀ ਜਾਏਗੀ।
ਸਰ, ਫਿਰੌਤੀ ਦੀ ਵੀ ਕੋਈ ਰਕਮ ਬਰਾਮਦ ਹੋਈ ਹੈ ਜਾਂ ਨਹੀਂ?
ਨਹੀਂ, ਇਹੋ ਜਿਹੀ ਕੋਈ ਵੱਡੀ ਫਿਰੌਤੀ ਦੀ ਰਕਮ ਤਾਂ ਨਹੀਂ ਬਰਾਮਦ ਹੋਈ, ਲੇਕਿਨ ਬਾਕੀ ਜਿਹੜੀ ਹੈਗੀ ਹੈ ਡਿਊਰਿੰਗ ਤਫਤੀਸ਼ ਜੇਕਰ ਕੋਈ ਹੋਰ ਇਹਦੇ ਸਾਥੀ ਸਾਹਮਣੇ ਆਉਂਦੇ ਆ, ਕੋਈ ਪਤਾ ਲੱਗਦਾ ਸਾਨੂੰ ਕਿਸੇ ਪਾਰਟਿਕੂਲਰ ਅੱਡੇ ਦਾ, ਤੇ ਉਹ ਵੀ ਅਸੀਂ ਚੈੱਕ ਕਰ ਲਾਂਗੇ। ਕਿ ਵਿਦੇਸ਼ ਦੇ ਵਿੱਚ ਪਾਕਿਸਤਾਨ ਦੇ ਨਾਲ ਇਹਨਾਂ ਦਾ ਸੰਪਰਕ ਸੀਗਾ। ਇਹ ਤਿੰਨ ਦੋਸ਼ੀ ਫੜੇ ਗਏ ਹੈ ਜਿਹੜੇ ਕਿ ਪਾਕਿਸਤਾਨ ਦੇ ਰਾਹੀਂ, ਪਾਕਿਸਤਾਨ ਤੋਂ ਡਰੋਨ ਰਾਹੀਂ ਜਿਹੜੇ ਹੈਗੇ ਹਥਿਆਰਾਂ ਦੀ ਸਮਗਲਿੰਗ ਕਰਵਾ ਰਹੇ ਸੀਗੇ। ਇਹਨਾਂ ਕੋਲੋਂ ਦੋ ਜਿਹੜੇ ਹੈਗੇ ਹੈ ਇਹ ਚਾਈਨੀਜ਼ ਟਾਈਪ ਮੇਡ ਪਿਸਟਲ ਜਿਹੜੇ ਹੈਗੇ ਬਰਾਮਦ ਕੀਤੇ ਗਏ ਹੈ। ਸੋ ਤਿੰਨ ਦੋਸ਼ੀਆਂ ਦੇ ਵਿੱਚ ਇੱਕ ਜੁਵੇਨਾਈਲ ਹੈ ਜਿਹਦਾ ਨਾਂ ਅਸੀਂ ਨਹੀਂ ਦੱਸ ਸਕਦੇ। ਬਾਕੀ ਦੋ ਦੋਸ਼ੀ ਵਿਕਰਮਜੀਤ ਸਿੰਘ, ਇਹ ਵਾਸੀ ਸਿੰਘਪੁਰਾ ਥਾਣਾ ਭਿੱਖੀਵਿੰਡ ਦਾ ਹੈਗਾ, ਦਲੇਰ ਸਿੰਘ, ਇਹ ਵੀ ਸਿੰਘਪੁਰਾ ਥਾਣਾ ਭਿੱਖੀਵਿੰਡ ਦਾ ਹੈਗਾ। ਸੋ ਇਹ ਵੀ ਆਪਰੇਸ਼ਨ ਜਿਹੜਾ ਹੈਗਾ ਸਾਡੀ ਸੀਆਈਏ ਦੀ ਟੀਮ ਵੱਲੋਂ ਕੀਤਾ ਗਿਆ। ਇਹਨਾਂ ਕੋਲੋਂ ਵੀ ਇਹ ਦੋ ਵੈਪਨਸ ਬਰਾਮਦ ਹੋਏ ਹੈ, ਜੋ ਕਿ ਪ੍ਰਾਇਮਰੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਪਾਕਿਸਤਾਨ ਦੇ ਵਿੱਚ ਇਹ ਸਮਗਲਰਾਂ ਦੇ ਨਾਲ ਸੰਪਰਕ ਦੇ ਵਿੱਚ ਹੈਗੇ, ਉਹਨਾਂ ਕੋਲੋਂ ਡਰੋਨ ਰਾਹੀਂ ਵੈਪਨ ਮੰਗਾਏ ਗਏ ਸੀਗੇ। ਬਾਕੀ ਇਹਨਾਂ ਦੇ ਫੋਨ ਐਨਾਲਿਸਿਸ ਤੋਂ, ਪੁੱਛਗਿੱਛ ਤੋਂ ਅੱਗੇ ਦੀ ਜਾਣਕਾਰੀ ਸ਼ੇਅਰ ਕਰਾਂਗੇ।
ਸਰ, ਕਿੰਨੇ ਟਾਈਮ ਤੋਂ ਲੱਗਾ ਹੋਇਆ ਸੀ ਇਸ ਕੰਮ ਤੇ ਔਰ ਕਿੰਨੀ ਕੰਸਾਈਨਮੈਂਟ ਮੰਗਾ ਚੁੱਕਾ ਹੈ?
ਉਹ ਜੀ ਫਿਲਹਾਲ ਅਸੀਂ ਇਹਨਾਂ ਦੀ ਇੰਟਰੋਗੇਸ਼ਨ ਕਰਕੇ ਜਿਹੜੀ ਹੈਗੀ ਉਹ ਕਲੀਅਰ ਕਰਾਂਗੇ ਚੀਜ਼ ਕਿ ਇਹਨਾਂ ਦਾ ਕ੍ਰਿਮੀਨਲ ਪਿਛੋਕੜ ਕੀ ਹੈਗਾ, ਕਿੰਨੀ ਪਹਿਲਾਂ ਸੌਰਟੀਜ਼ ਇਹ ਕਰਾ ਚੁੱਕੇ।
ਟੋਟਲ ਕਿੰਨੇ ਮੁਜਰਮ ਸਰ ਫੜੇ ਗਏ?
ਤਿੰਨ ਦੋਸ਼ੀ ਹੈਗੇ ਜੀ ਇਹਦੇ ਵਿੱਚ। ਇਹ ਦੋ ਵਿਅਕਤੀ ਜਿਹੜੇ ਹੈਗੇ ਉਹ ਜਿਨ੍ਹਾਂ ਬਾਰੇ ਦੱਸਿਆ ਗਿਆ, ਇੱਕ ਜੁਵੇਨਾਈਲ ਦੋਸ਼ੀ।